ਜੇ ਤੁਹਾਡਾ ਪਾਠ ਕਰਨ ਨੂੰ ਮਨ ਨਹੀਂ ਕਰਦਾ, ਮਨ ਉਦਾਸ ਰਹਿੰਦਾ ਜਾਂ ਕੋਈ ਸਰੀਰਕ ਬਿਮਾਰੀ ਹੈ ਜਾਂ ਫਿਰ ਕਿਸੇ ਹੋਰ ਕੰਮੋਂ ਦੁਖੀ ਹੋ, ਤਾਂ ਮੇਰੇ ਕਹੇ ਤੇ ਇਹ ਕੰਮ ਕਰਕੇ ਵੇਖ ਲਓ, ਤੁਹਾਡਾ ਮਨ ਬਹੁਤ ਭਰ ਆਵੇਗਾ। 3 ਮਿੰਟ ਸਿਰਫ ਵਾਹਿਗੁਰੂ ਸਿਮਰਨ ਕਰ ਲਵੋ ਜਾਂ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ ਜਾਂ ਮੂਲ ਮੰਤਰ ਜਾਂ ਕੋਈ ਵੀ ਸ਼ਬਦ ਜਪਣਾ 3 ਮਿੰਟ ਜਪੋ। ਵੱਧ ਜਪਣਾ ਵੱਧ ਜਪ ਲਵੋ, ਬੋਲ ਕੇ ਜਾਂ ਮਨ ਵਿੱਚ ਜਿਵੇਂ ਵੀ ਧਿਆਨ ਲਾ ਸਕੋ। ਉਸ ਤੋਂ ਬਾਅਦ ਤੁਸੀਂ ਅਰਦਾਸ ਕਰਨੀ ਹੈ ਕਿ ਹੇ ਅਕਾਲ ਪੁਰਖ ਪਰਮਾਤਮਾ, ਆਪਣੀ ਕਿਰਪਾ ਬਣਾਓ ਆਪਣੇ ਬੱਚੇ ਤੇ। ਮੈਨੂੰ ਸੰਸਾਰਿਕ ਰੋਗ ਮਾਇਆ ਮੈਨੂੰ ਤੰਗ ਕਰ ਰਹੇ ਨੇ, ਮੈਨੂੰ ਇਸ ਸੰਸਾਰ ਦੇ ਮੋਹ ਮਾਇਆ ਤੋਂ ਬਚਾ ਕੇ ਰੱਖੋ। ਦਰਗਾਹ ਵਿੱਚੋਂ ਮਿਹਰ ਭਰਿਆ ਹੱਥ ਮੇਰੇ ਉੱਤੇ ਰੱਖੋ ਕਿ ਮੈਨੂੰ ਸਿਰਫ ਇੱਕ ਤੁਹਾਡਾ ਨਾਮ ਹੀ ਪਿਆਰਾ ਲੱਗੇ। ਮੈਂ ਬਹੁਤੇ ਜਨਮਾਂ ਤੋਂ ਭਟਕ ਰਿਹਾ ਹਾਂ, ਹੁਣ ਮੇਰੀਆਂ ਭੁੱਲਾਂ ਬਖਸ਼ ਕੇ ਇਸ ਜਨਮ ਦੀਆਂ ਵੀ, ਪਿਛਲੇ ਜਨਮ ਦੀਆਂ ਵੀ ਆਪਣਾ ਪਿਆਰ ਸੇਵਕ ਬਣਾ ਕੇ ਰੱਖ ਲਵੋ। ਇਸ ਤਰ੍ਹਾਂ ਅਰਦਾਸ ਕਰੋ ਅਤੇ ਫਿਰ ਦੇਖੋ ਗੁਰੂ ਮਹਾਰਾਜ ਦੀ ਕਿਰਪਾ ਕਿਵੇਂ ਵਰਤਦੀ ਹੈ।